ਹਾਂਜੀ, ਚੈੱਕ ਕਰੋ ਜੀ, ਫੈਂਸੀ ਸੂਟ ਆ ਗਏ ਪਾਰਟੀ ਵੇਅਰ ਜੀ। ਮਾਧਵ ਕੰਪਨੀ ਦਾ ਸੀਖਾ ਨੰਬਰ, ਮਸਲੀਨ ਹੈਂਡ ਵਰਕ ਜੀ। ਪਾਰਟੀ ਵੇਅਰ ਸੂਟ ਆ, ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਸ਼ਾਨਦਾਰ ਨੇ। ਇੱਕ ਪੀਸ ਤੁਹਾਨੂੰ ਆਪਾਂ ਓਪਨ ਕਰਕੇ ਦਿਖਾਉਣੇ ਆ ਜੀ। ਲਓ, ਚੈੱਕ ਕਰੋ ਜੀ, ਪਾਰਟੀ ਵੇਅਰ ਸੂਟ ਆ ਜੀ, ਸਾਰਾ ਹੈਂਡ ਦਾ ਕੰਮ ਹੋਇਆ, ਬੇਸ ਹੈਗਾ ਮਸਲੀਨ ਜੀ। ਲਓ, ਚੈੱਕ ਕਰੋ, ਬਹੁਤ ਪਿਆਰਾ ਆਰਟੀਕਲ ਆ ਜੀ, ਫੈਂਸੀ ਸੂਟ ਪਾਰਟੀ ਵੇਅਰ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਸ਼ਾਨਦਾਰ ਨੇ ਜੀ। ਸਾਰਾ ਹੈਂਡ ਦਾ ਕੰਮ ਹੋਇਆ ਹੋਇਆ ਜੀ, ਜਰੀ ਦਾ ਕੰਮ ਹੋਇਆ ਹੋਇਆ ਸਾਰਾ ਜੀ। ਲਓ ਜੀ, ਨਾਲ ਬਾਟਮ ਆ ਗਈ ਜੀ, ਚੈੱਕ ਕਰੋ, ਨਾਲ ਬਾਟਮ ਆ 2.5 ਮੀਟਰ ਜੀ। ਤੇ ਦੁਪੱਟਾ ਹੈਗਾ ਪਿਓਰ ਮਸਲੀਨ ਦਾ ਜੀ, ਪਿਓਰ ਮਸਲੀਨ ਦਾ ਦੁਪੱਟਾ ਜੀ। 2.5 ਮੀਟਰ ਦੁਪੱਟੇ ਦੀ ਲੈਂਥ ਆ ਜੀ। ਕਲਰ ਨੇ ਤਿੰਨ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਰੇਂਜ ਹੈਗੀ ਆ 1775 ਜੀ। 2500, 2800 ਵਾਲਾ ਸੂਟ 1775 ਦਾ। ਇੱਕ ਸੂਟ ਦੀ ਸ਼ਿਪਿੰਗ ਹੈਗੀ ਆ 50 ਰੁਪਏ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਸ਼ਾਨਦਾਰ ਨੇ ਜੀ। ਮਸਲੀਨ ਬੇਸ ਦੇ ਉੱਪਰ ਹੈਂਡ ਦਾ ਕੰਮ ਹੋਇਆ ਸਾਰਾ ਜੀ। ਲਓ ਜੀ, ਤੀਜਾ ਕਲਰ ਇਹ ਹੈ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲਓ, ਤੁਹਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਫੈਂਸੀ ਪਾਰਟੀ ਵੇਅਰ ਸੂਟ ਆ ਜੀ, ਮਸਲੀਨ ਹੈਂਡ ਵਰਕ, ਨਾਲ ਮਸਲੀਨ ਦਾ ਦੁਪੱਟਾ। ਤਿੰਨ ਕਲਰ, ਤਿੰਨੇ ਕਲਰ ਪੂਰੇ ਸ਼ਾਨਦਾਰ ਨੇ। 2500, 3000, 2800 ਦਾ ਸੂਟ ਸਿਰਫ 1775 ਦਾ ਜੀ। 1775 ਰੁਪਏ ਰੇਟ ਆ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ 50 ਰੁਪਏ ਜੀ।